ਸਤਿ ਸ਼੍ਰੀ ਅਕਾਲ ਜੀ, ਮੈਂ Gurmehar boutique jakhal ਤੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਨੈਕਸਟ ਆਰਟੀਕਲ ਜੋ ਤੁਹਾਡੇ ਲਈ ਅਸੀਂ ਲੈ ਕੇ ਆਏ, ਉਹ ਆ ਖੀਨ ਖਾਬ ਦੇ ਸੂਟ। ਦੇਖ ਸਕਦੇ ਹੋ ਤੁਸੀਂ, ਕਲੋਜ਼ ਤੋਂ ਦੇਖੋ ਕਿੰਨਾ ਸੋਹਣਾ, ਕਲੋਜ਼ ਤੋਂ ਦਿਖਾ ਦਿਓ ਤੇ ਕਿੰਨਾ ਸੋਹਣਾ ਫੈਬਰਿਕ ਹੈ, ਸੌਫਟ ਵਾਲਾ, ਬਿਲਕੁਲ ਹਾਰਡ ਵਾਲਾ ਨਹੀਂ ਹੈਗਾ। ਇਹਦੇ ਪਿਓਰ ਦਾ ਇਹ ਫਰਕ ਹੁੰਦਾ, ਇਹਦੇ ਨੀਚੇ ਧਾਗਾ ਨਹੀਂ ਹੋਊਗਾ ਕੋਈ ਵੀ ਜੋ ਆਪਣੀ ਸਕਿਨ ਨੂੰ ਇਰੀਟੇਟ ਕਰੂਗਾ। ਇਹ ਪ੍ਰਿੰਟ ਹੀ ਹੈ, ਸਿੰਪਲ ਪ੍ਰਿੰਟਿੰਗ ਹੈ, ਇਹਦੇ ਨੀਚੇ ਕੋਈ ਧਾਗਾ ਨਹੀਂ ਹੋਊਗਾ। ਜਿਨ੍ਹਾਂ ਦੇ ਨੀਚੇ ਧਾਗੇ ਹੁੰਦੇ ਨੇ, ਉਹ ਸੈਮੀ ਚ ਹੁੰਦੇ ਨੇਗੇ, ਨਕਲ ਹੁੰਦੀ ਹੈ ਇਹਨਾਂ ਦੀ, ਬਟ ਇਹ ਪਿਓਰ ਵਾਲਾ ਹੈਗਾ। ਕਿੰਨਾ ਸੋਹਣਾ ਕਲਰ ਹੈ, ਬਹੁਤ ਸੋਹਣਾ ਕਲਰ ਹੈ, ਪੀਚ ਕਲਰ, ਡਾਰਕ ਪੀਚ ਜਿਹਾ ਕਲਰ ਹੈ ਇਹਦਾ। ਤੇ ਇਹਨਾਂ ਨਾਲ ਜਿਹੜੀ ਕੱਲੀਆਂ ਸ਼ਰਟਾਂ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਤੇ ਇਹਨਾਂ ਨਾਲ ਬਾਟਮਸ ਨੇ ਜਿਹੜੀਆਂ ਆਪਾਂ ਕਰੇਪ ਦੀਆਂ, ਨੈਚੁਰਲ ਕਰੇਪ ਦੀਆਂ ਜਿਹੜੀਆਂ ਬਾਟਮਸ ਨੇ, ਉਹਨਾਂ ਨੂੰ ਆਪਾਂ ਡਾਈ ਕਰਵਾ ਕੇ ਦੇਵਾਂਗੇ, ਆਪਣੇ ਕੋਲੇ ਹੈਗੀਆਂ ਨੇਗੀਆਂ ਤੁਸੀਂ। ਤੇ ਜੇ ਕਈ ਵਾਰ ਕਿਸੇ ਭੈਣ ਨੂੰ ਇਹ ਨਹੀਂ ਵੀ ਆਪਾਂ ਜਿਵੇਂ ਇਹਦੇ ਨਾਲ ਪੀਚ ਡਾਈ ਕਰਵਾਵਾਂਗੇ, ਕਈ ਹੁੰਦੇ ਨੇ ਗੋਲਡਨ ਸਕਿਨ ਲਗਾ ਲੈਂਦੀਆਂ ਨੇ, ਤਾਂ ਉਹ ਵੀ ਲਗਵਾ ਸਕਦੇ ਹੋਗੇ ਤੁਸੀਂ, ਤਾਂ ਉਹ ਤੁਹਾਡੀ ਆਪਣੀ ਪਸੰਦ ਹੋਊਗੀ। ਤੇ ਫਸਟ ਕਲਰ ਇਹ ਆਪਾਂ ਨੇ ਵੀਡੀਓ ਕੱਲ ਪਾਈ ਵੀ ਨਹੀਂ ਸੀਗਾ, ਨਵਾਂ ਆਰਟੀਕਲ ਆਇਆ ਸੀਗਾ, ਤਾਂ ਦੋ ਕਲਰ ਨਾਲ ਦੀ ਨਾਲ ਇਹਨਾਂ ਚੋਂ ਆਪਣੇ ਸੋਲਡ ਹੋ ਗਏ ਸੀਗੇ, ਤੇ ਇਸ ਕਰਕੇ ਆਪਣੇ ਕੋਲ ਹੁਣ 3 ਪੀਸ ਹੀ ਅਵੇਲੇਬਲ ਨੇਗੇ ਇਹਦੇ ਵਿੱਚ। ਇਹ ਹੈ ਬੋਟਲ ਗ੍ਰੀਨ ਕਲਰ, ਕਲਰ ਦੇਖੋ ਕਿੰਨਾ ਸੋਹਣਾ, ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈਗੀ, ਜ਼ਬਰਦਸਤ ਜਿਹੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਪਿਓਰ ਵਾਲੇ, ਪਿਓਰ ਦੇ ਸੂਟ ਰਹਿਣਗੇ। ਤੇ ਇਹਦੇ ਨਾਲ ਬੋਟਲ ਗ੍ਰੀਨ ਕਲਰ ਦੀ ਜਿਹੜੀ ਆਪਾਂ ਬਾਟਮ ਹੈ ਉਹ ਡਾਈ ਕਰਵਾਵਾਂਗੇ। ਤੇ ਬਾਕੀ ਤੁਹਾਡੀ ਚੋਇਸ ਹੈ, ਕਈ ਵਾਰ ਹੁੰਦੀਆਂ ਵੀ ਨਹੀਂ ਬਾਟਮਸ ਆਪਣੇ ਕੋਲੇ ਪਿਓਰ ਦੀਆਂ, ਭੈਣਾਂ ਕੋਲੇ ਸ਼ਰਟਾਂ ਖਰਾਬ ਹੋ ਜਾਂਦੀਆਂ, ਤਾਂ ਆਪਾਂ ਉਹਨਾਂ ਦੇ ਨਾਲ ਇਦਾਂ ਵੀ ਲੈ ਸਕਦੇ ਹੋ ਤੁਸੀਂ। ਤੇ ਬਹੁਤ ਸੋਹਣੇ ਸੂਟ ਨੇਗੇ। ਤੇ ਜਿਹੜਾ ਥਰਡ ਕਲਰ ਹੈ ਆਪਣੇ ਕੋਲ, ਇਹ ਨੇਵੀ ਬਲੂ ਕਲਰ ਦਾ ਸੂਟ ਹੈ, ਬਹੁਤ ਸੋਹਣਾ। ਇਹ ਦੇਖੋ, ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਇਹਨਾਂ ਦਾ ਜਿਹੜੀ ਸਭ ਤੋਂ ਵਧੀਆ ਗੱਲ ਹੈ ਕਿ ਸੌਫਟ ਵਾਲੀ ਫੈਬਰਿਕ ਰਹੂਗੀ, ਤੇ ਇਹਦੇ ਵਿੱਚ ਕੋਈ ਵੀ ਥੱਲੇ ਆਪਾਂ ਨੂੰ ਜਿਹੜੀ ਸਕਿਨ ਨੂੰ ਇਰੀਟੇਟ ਕਰੇ ਐਦਾਂ ਦਾ ਕੋਈ ਵੀ ਫੈਬਰਿਕ ਨਹੀਂ ਹੈਗਾ, ਨਾ ਕੋਈ ਧਾਗਾ ਇਹਦੇ ਨੀਚੇ, ਸਾਰੇ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਹ ਸੂਟ ਤੁਸੀਂ ਜੋ ਵੀ ਕਲਰ ਤੁਹਾਨੂੰ ਪਸੰਦ ਹੈਗਾ ਤਾਂ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਨੈਕਸਟ ਆਰਟੀਕਲ, ਕਈ ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਰਹਿੰਦੀ ਸੀ ਵੀ ਸਾਨੂੰ ਕਾਟਨ ਦੇ ਸੂਟ ਦਿਓ ਜੀ, ਕਿਉਂਕਿ ਆਪਾਂ ਨੈਕਸਟ ਈਅਰ ਵਾਸਤੇ ਆਪਾਂ ਲੈ ਕੇ ਰੱਖ ਲੈਂਦੇ ਹੁੰਦੇ ਹੈਗੇ, ਕੋਈ ਘੱਟ ਪ੍ਰਾਈਸ 'ਚ ਮਿਲ ਜਾਂਦੇ ਨੇਗੇ ਆਪਾਂ ਨੂੰ ਇਸ ਟਾਈਮ ਆ ਕੇ, ਹੈ ਨਾ, ਸੇਲ 'ਚ ਮਿਲ ਜਾਂਦੇ, ਤਾਂ ਇਸ ਕਰਕੇ ਆਪਾਂ ਸੇਲਿੰਗ ਪ੍ਰਾਈਸ ਹੀ ਤੁਹਾਨੂੰ ਸੂਟ ਦਵਾਂਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ, ਤੇ ਆਪਾਂ ਦਵਾਂਗੇ ਤੁਹਾਨੂੰ। ਇਹ ਜਿਹੜਾ ਇਹਨਾਂ ਦਾ ਪ੍ਰਾਈਸ ਰਹੂਗਾ 600 ਰੁਪਇਆ, 600 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਇਹ ਦੇਖੋ ਡੈਂਟਿੰਗ ਵਾਲੇ ਨੇਗੇ, ਵਿੱਚ ਲਾਈਨਿੰਗ ਬਣੀ ਹੋਈ ਹੈ, ਡੈਂਟਿੰਗ ਵਾਲੇ ਨੇਗੇ। ਕਿੰਨਾ ਸੋਹਣਾ ਪ੍ਰਿੰਟ ਹੈ, ਪਰਪਲ ਕਲਰ ਹੈ, ਪ੍ਰਿੰਟਿੰਗ ਦੇਖੋ, ਫਲੋਰਲ ਜਿਹੇ ਪ੍ਰਿੰਟ ਨੇਗੇ, ਵੱਡੇ ਵੱਡੇ ਪ੍ਰਿੰਟ ਰਹਿਣਗੇ ਇਹਨਾਂ ਦੇ ਵਿੱਚ। ਤੇ ਇਹਦੇ ਵਿੱਚ ਨੈਕਸਟ ਰਹੂਗਾ ਮਜੈਂਟਾ ਕਲਰ, ਥੋੜਾ ਪ੍ਰਿੰਟ ਦਾ ਫਰਕ ਰਹੂਗਾ ਬਟ ਸਟੱਫ ਸੇਮ ਹੀ ਰਹੂਗਾ, ਡੈਂਟਿੰਗ ਵਾਲਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਇਹ ਸਾਰਿਆਂ ਦਾ ਇਹ ਪ੍ਰਾਈਸ ਰਹੂਗਾ 600 ਰੁਪਇਆ।
600 ਰੁਪਏ ਪ੍ਰਾਈਸ ਰਹੂਗਾ ਇਹਨਾਂ ਦਾ, ਕਾਟਨ ਵਾਲੇ ਸੂਟਾਂ ਦਾ। ਪ੍ਰਿੰਸੈਸ ਕਲੈਕਸ਼ਨ ਦੇ ਸੂਟ ਰਹਿਣਗੇ ਇਹ, 600 ਰੁਪਏ ਇਹਨਾਂ ਦਾ ਪ੍ਰਾਈਸ ਹੈ। ਤੇ ਥਰਡ ਕਲਰ ਇਹਦੇ ਵਿੱਚ ਰਹੂਗਾ ਬਲੈਕ, ਇਹ ਸੇਮ ਪ੍ਰਿੰਟ ਰਹੂਗਾ ਇਹਦੇ ਨਾਲ ਦਾ, ਮਜੈਂਟਾ ਵਾਲੇ ਨਾਲ ਦਾ ਸੇਮ ਪ੍ਰਿੰਟ ਹੈਗਾ ਇਹਦਾ। ਤੇ ਜਿਹੜਾ ਫੋਰਥ ਕਲਰ ਹੈਗਾ ਇਹਦਾ ਫਰੋਜ਼ੀ, ਇਹਦਾ ਵੀ ਥੋੜਾ ਡਿਜ਼ਾਈਨ ਚੇਂਜ ਹੈਗਾ, ਇਹਦਾ ਡਿਜ਼ਾਈਨ ਚੇਂਜ ਹੈਗਾ। ਬਹੁਤ ਸੋਹਣੇ ਸੂਟ ਨੇਗੇ, ਚਾਰ ਕਲਰ ਇਹਦੇ ਵਿੱਚ ਹੈਗੇ ਨੇ ਸੇਮ ਚ। ਤੇ ਅਗਲਾ ਕਲਰ ਹੈ ਡੈਂਟਿੰਗ ਚ, ਬਟ ਇਹਦੇ ਨਾਲ ਮੈਚਿੰਗ, ਇਹ ਮੈਚਿੰਗ ਹੈਗਾ ਇਹਦੇ ਨਾਲ। ਜਿਹੜੀ ਬਾਟਮ ਹੈਗੀ ਉਹ ਪਲੇਨ ਹੈ। ਆਪਾਂ ਜਿਹੜਾ ਪ੍ਰਾਈਸ ਹੈ ਸੇਮ ਹੀ ਦਵਾਂਗੇ, ਸੇਮ ਹੀ ਪ੍ਰਾਈਸ ਦੇ ਰਹੇ ਹਾਂਗੇ ਆਪਾਂ ਇਹ। ਬਹੁਤ ਸੋਹਣੇ ਸੂਟ ਨੇਗੇ, ਦੇਖ ਸਕਦੇ ਹੋ ਪ੍ਰਿੰਸੈਸ ਕਲੈਕਸ਼ਨ ਦੇ ਸੌਫਟ ਵਾਲੇ, ਕਿਉਂਕਿ ਆਪਾਂ ਨੈਕਸਟ ਈਅਰ ਵਾਸਤੇ ਆਪਾਂ ਲੈ ਕੇ ਇਹਨਾਂ ਨੂੰ ਸੇਵ ਕਰਕੇ ਰੱਖ ਸਕਦੇ ਆਂਗੇ, ਤਾਂ ਜੋ ਆਪਾਂ ਨੂੰ, ਕਿਉਂਕਿ ਘੱਟ ਪ੍ਰਾਈਸ ਤੇ ਮਿਲ ਜਾਂਦੇ ਨੇ ਇਸ ਕਰਕੇ। ਤੇ ਬਹੁਤ ਸੋਹਣੇ ਸੂਟ ਰਹਿਣਗੇ ਜੀ ਇਹ। ਤੇ ਲਾਈਟ ਡਾਰਕ ਹਰ ਤਰ੍ਹਾਂ ਦਾ ਚਾਰਟ ਰਹੂਗਾ ਆਪਣੇ ਕੋਲੇ। ਇਹ ਦੇਖੋ ਕਿੰਨਾ ਸੋਹਣਾ ਸੂਟ ਹੈਗਾ, ਇਹ ਲਾਈਟ ਕਲਰ ਚ ਆ ਗਿਆ, ਅਨੀਅਨ ਜਿਹਾ ਕਲਰ ਹੈਗਾ, ਬਹੁਤ ਸੋਹਣਾ ਸੂਟ ਹੈ। ਤੇ ਇਹਦੇ ਵਿੱਚ ਇੱਕ ਕਲਰ ਇਹ ਰਹੂਗਾ, ਬਹੁਤ ਸੋਹਣਾ ਕਲਰ ਹੈ ਇਹ ਵੀ। ਇਹਨਾਂ ਦੇ ਵਿੱਚ ਕਲਰਾਂ ਦਾ ਫਰਕ ਹੈਗਾ। ਤੇ ਅਗਲਾ ਕਲਰ ਇਹਦੇ ਵਿੱਚ ਰਹੂਗਾ, ਪ੍ਰਿੰਟਿੰਗ ਦੀ ਫਰਕ ਹੈ, ਬਲੈਕ ਤੇ ਮਹਿੰਦੀ ਦਾ। ਕਿੰਨਾ ਸੋਹਣਾ ਕੰਬੀਨੇਸ਼ਨ ਹੈ, ਬਲੈਕ ਐਂਡ ਮਹਿੰਦੀ ਦਾ ਕੰਬੀਨੇਸ਼ਨ। ਇਹਦੇ ਵਿੱਚ ਜਿਹੜੀ ਬਾਟਮਸ ਨੇਗੇ ਇਹਨਾਂ ਦੇ ਵਿੱਚ ਵੀ ਸੈਲਫ ਰਹੂਗਾ ਸਾਰੀਆਂ ਬਾਟਮ ਦੇ ਵਿੱਚ। ਇਹਨਾਂ ਨੂੰ ਨੈਗੇਟਿਵ ਤੇ ਪੋਜ਼ਿਟਿਵ ਪ੍ਰਿੰਟ ਵਾਲੇ ਵੀ ਕਿਹਾ ਜਾਂਦਾ ਹੈਗਾ, ਨੈਗੇਟਿਵ ਪੋਜ਼ਿਟਿਵ ਪ੍ਰਿੰਟ ਵਾਲੇ ਵੀ ਕਿਹਾ ਜਾਂਦਾ। ਇਹੀ ਸੂਟ ਆਪਾਂ ਨੇ ਪਹਿਲਾਂ ਕਾਫੀ ਕੋਸਟ ਦੇ ਵਿੱਚ ਸੇਲ ਕੀਤੇ ਨੇਗੇ ਤੇ ਹੁਣ ਇਹ ਆਊਟ ਆਫ ਸੀਜ਼ਨ ਕਰਕੇ ਆਪਾਂ ਨੂੰ ਘੱਟ ਪ੍ਰਾਈਸ 'ਚ ਮਿਲ ਰਹੇ ਨੇਗੇ। ਆਹ ਦੇਖੋ ਨੈਕਸਟ ਕਲਰ ਮੈਜੈਂਟਾ ਕਲਰ, ਤੇ ਉਹੀ ਪ੍ਰਿੰਟਿੰਗ ਬਾਟਮ ਰਹਿਣਗੀਆਂ ਆਪਣੀਆਂ, ਨੈਗੇਟਿਵ ਪੋਜ਼ਿਟਿਵ ਦੇ ਵਿੱਚ ਇਹ ਸੂਟ ਰਹਿਣਗੇ। ਤੇ ਇਸ ਤੋਂ ਬਾਅਦ ਆਪਣੇ ਕੋਲ ਇੱਕ ਬਲੈਕ ਕਲਰ ਵੀ ਹੈ ਇਹਨਾਂ 'ਚ ਹੀ, ਇੱਕ ਬਲੈਕ ਕਲਰ ਹੈ। ਇਹ ਸਾਰੇ ਪਲੇਨ ਬਾਟਮਸ ਵਾਲੇ ਰਹਿਣਗੇ। ਬਲੈਕ ਕਲਰ ਹੈ, ਮਜੈਂਟਾ ਹੈ, ਮਹਿੰਦੀ ਬਲੈਕ ਹੈ, ਤੇ ਇਹ ਗ੍ਰੀਨ ਜਿਹਾ ਹੈਗਾ ਲਾਈਟ ਜਿਹਾ, ਤੇ ਅਨੀਅਨ ਜਿਹਾ ਕਲਰ ਹੈਗਾ। ਇਹਦੇ ਵਿੱਚ ਵੀ ਚਾਰ ਪੰਜ ਕਲਰ ਨੇਗੇ। ਤੇ ਹੁਣ ਆਪਣੇ ਕੋਲ ਰਹਿਣਗੇ ਜੀ all over suit. All over suit ਦੇਖੋ, ਮਜੈਂਟਾ ਪਿੰਕ ਜਿਹਾ ਕਲਰ ਹੈਗਾ, ਬਹੁਤ ਸੋਹਣਾ ਡਾਰਕ ਪਿੰਕ ਜਿਹਾ ਕਲਰ ਹੈ। ਤੇ ਉਸ ਤੋਂ ਬਾਅਦ ਆਪਣੇ ਕੋਲ ਲਵੈਂਡਰ ਕਲਰ ਹੈ, ਬਲੂ ਲਵੈਂਡਰ ਜਿਹਾ, ਤੇ ਮਜੈਂਟਾ ਕਲਰ ਬਰੀਕ ਪ੍ਰਿੰਟ 'ਚ ਆ ਗਿਆ। ਕੁਛ ਭੈਣਾਂ ਵੱਡਾ ਪ੍ਰਿੰਟ ਪਾਉਣਾ ਪਸੰਦ ਨਹੀਂ ਕਰਦੀਆਂ, ਉਹ ਬਰੀਕ ਪ੍ਰਿੰਟ ਪਸੰਦ ਕਰਦੇ ਨੇ। ਇਹਦੇ ਵਿੱਚ ਵੀ ਦੋ ਕਲਰ ਨੇ ਆਪਣੇ ਕੋਲੇ, ਮਸਟਰਡ ਕਲਰ ਤੇ ਮਜੈਂਟਾ ਕਲਰ, ਤੇ ਇੱਕ ਕਲਰ ਆਪਣੇ ਕੋਲੇ ਇਹ ਹੈ। ਕੋਈ ਵੀ ਸੂਟ ਇਹ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, 600 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਬਹੁਤ ਸੋਹਣੇ ਸੂਟ ਨੇ ਜੀ, ਜਿਹੜਾ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। Thank you ਜੀ।